ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਜਿਵੇਂ ਤੁਹਾਨੂੰ ਪਤਾ ਹੀ ਹੈ, ਬੜੇ ਸੋਹਣੇ ਸੋਹਣੇ ਸੂਟ ਤੁਹਾਡੇ ਲਈ ਲੈ ਕੇ ਆਏ ਆ ਤੇ ਅੱਜ ਸਾਡੇ ਕੋਲ ਰੈਡੀ ਹੋਇਆ ਜੀ ਤੀਜਾਂ ਵਾਸਤੇ ਇੱਕ ਸੂਟ। ਤੇ ਇਹ ਜਿਵੇਂ ਤੁਸੀਂ ਆਪਣੇ ਮਤਲਬ ਕੁੜੀਆਂ ਬਹੂਆਂ ਵਾਸਤੇ ਵੀ ਰੈਡੀ ਕਰਾਉਣਾ, ਤੁਸੀਂ ਕਰਾ ਸਕਦੇ ਹੋ। ਇਹ ਚੀਜ਼ ਬਹੁਤ ਮਤਲਬ ਸਟਾਈਲਿਸ਼ ਹੈ, ਮੈਂ ਦਿਖਾ ਦਿੰਨੀ ਆ। ਇਹ ਸਟੱਫ ਆਲਰੇਡੀ ਮੈਂ ਤੁਹਾਨੂੰ ਪਹਿਲੇ ਦਿਖਾ ਚੁੱਕੀ ਹਾਂ ਜੀ, ਸਟਨ ਕਰੇਬ, ਤੇ ਹੁਣ ਆਪਾਂ ਨੇ ਇਹ ਪੀਸ ਪੂਰਾ ਰੈਡੀ ਕਰਿਆ ਹੈ। ਇਹ ਮੂਰੀ ਦਾ ਕੰਮ ਹੈ ਜੀ, ਇਹ ਪੌਂਚਿਆਂ ਤੇ ਆਊਗਾ। ਇਹ ਦੋਵੇਂ ਪੌਂਚੇ ਤਿਆਰ ਹੈ ਸਲਵਾਰ ਕੇ ਔਰ ਟਸਰ ਸਿਲਕ ਕੀ ਇਹਦੇ ਨਾਲ ਬਾਟਮ ਲੱਗੀ ਹੋਈ ਹੈ, ਕਿਉਂਕਿ ਜੋ ਮੂਰੀ ਦਾ ਕੰਮ ਹੈ ਉਹ ਸਟਨ ਕਰੇਬ ਕੇ ਉੱਪਰ ਬਿਲਕੁਲ ਗਿਰਾ ਗਿਰਾ ਲੱਗਣਾ ਤਾਂ, ਤੇ ਇਸ ਕਰਕੇ ਅਸੀਂ ਸਿਲਕ ਲਗਾਈ ਹੈ ਤਾਂ ਕਿ ਇਹ ਥੋੜਾ ਖੜਿਆ ਰਹੇ ਵਰਕ ਔਰ ਦਿਖੇ ਵੀ। ਤੋ ਨੈਕਸਟ ਆਪਾਂ ਨੇ ਇਹਦੇ ਨਾਲ ਲਾਇਆ ਹੈ ਜੀ ਔਰਗੈਂਜ਼ਾ ਦਾ ਦੁਪੱਟਾ ਹੈ, ਵਿਸਕੋਸ ਔਰਗੈਂਜ਼ਾ ਹੈ, ਚੈੱਕ ਕਰ ਸਕਦੇ ਹੋ ਜੀ ਤੁਸੀਂ। Four side cut work double double ਹੋਇਆ ਵਾ ਹੈ। कोई लैस पट्टी लगाने की जरूरत नहीं है, बस जो आपकी ये सटन क्रेप की शर्ट है, ਤੁਸੀਂ ਇਸ ਸ਼ਰਟ ਕੇ ਉੱਪਰ ਸਲਵਾਰ ਦੇ ਨਾਲ ਦੇ ਇੱਕ ਕੋਈ ਵੀ ਇੱਕ ਕਲਰ ਚੱਕੋ ਤੇ ਉਹਦੇ ਨਾਲ ਦੇ ਗਲੇ ਦੀ ਡਿਜ਼ਾਈਨਿੰਗ ਔਰ ਬਾਜੂ ਬੈਲ ਬਾਜੂ ਬਣਵਾ ਕੇ ਸੂਟ ਰੈਡੀ ਕਰਵਾਓ ਜੀ। ਸੇਮ ਸੂਟ ਇੱਕ ਫਰੋਜੀ ਕਲਰ 'ਚ ਵੀ ਬਣ ਕੇ ਆਇਆ, ਉਹ ਤੁਹਾਨੂੰ ਆਪਾਂ ਇੱਕ ਦੋ ਦਿਨਾਂ 'ਚ ਦਿਖਾਵਾਂਗੇ। ਸੋ ਇਹ ਚੀਜ਼ ਦੇਖੋ ਜੀ, ਤੇ ਜਿਹਨੂੰ ਜਿਹਨੂੰ ਪਸੰਦ ਹੋਵੇ ਸਕਰੀਨਸ਼ਾਟ ਮਾਰ ਕੇ ਮੈਨੂੰ ਰਿਪੀਟ ਫੋਟੋ ਭੇਜੋ ਤੇ ਮੈਂ ਤੁਹਾਡਾ ਆਰਡਰ ਬੁੱਕ ਕਰਕੇ ਤੁਹਾਡੇ ਲਈ ਬਣਵਾ ਦੂੰਗੀ ਜੀ। Okay, thank you.